ਅੱਜ ਤਰੀਕ 25 ਆ ਤੇ ਇਹ 30 ਤਰੀਕ ਦੀ ਕਣਕ ਬੀਜੀ ਹੋਈ ਆ HappySeeder ਦੇ ਨਾਲ। ਤੇ ਕਣਕ ਦਾ ਜਿਵੇਂ ਤੁਸੀਂ ਵੇਖਦੇ ਹੋ ਕਿ ਬੂਟਾ ਜਿਹੜਾ ਆ ਕਰਨ ਲੱਗ ਗਈ ਆ, ਤੇ ਅਜੇ ਇਹਨੂੰ ਮੈਂ ਪਾਣੀ ਨਹੀਂ ਲਾਇਆ, ਹੁਣ ਅੱਜ ਪਾਣੀ ਲਾ ਦੇਣਾ ਹੈ ਇਹਨੂੰ। ਇੱਥੇ ਪੂਰਾ ਪਰਾਲ ਆ, ਭਰ ਕੇ ਪਰਾਲ ਆ। ਉੱਥੇ ਵੀ ਤੁਸੀਂ ਵੇਖੋ ਵੀ ਇਹ ਪੂਰੀ ਕਣਕ ਜੰਮੀ ਹੋਈ ਹੈ, ਨਿਕਲੀ ਹੋਈ ਹੈ, ਕਿਤੇ ਥੱਲੇ ਰਹਿ ਗਈ ਜਿਹੜੀ, ਪਾਣੀ ਦੇ ਨਾਲ ਇਹ ਵੀ ਆ ਜਾਣੀ ਆ। ਤੇ ਇਹਦੇ ਬੂਟੇ ਦਾ ਸਾਈਜ਼ ਜਿਹੜੇ ਆਮ ਮੇਰੇ ਨਾਲ ਸੁਪਰ ਸੀਡਰ ਦੀਆਂ ਕਣਕਾਂ ਬੀਜੀਆਂ ਪਈਆਂ ਵਾ ਉਹਦੇ ਨਾਲੋਂ ਜ਼ਿਆਦਾ ਆ, ਮੋਟਾ ਆ ਇਹਦਾ। ਤੁਸੀਂ ਹੁਣ ਇਹ ਬੂਟਾ ਦੇਖ ਸਕਦੇ ਹੋ, 1, 2 ਤੇ 3, ਤਿੰਨ ਨਾਲੀਆਂ ਤੋਂ ਹੁਣੇ ਨਿਕਲ ਆਈਆਂ ਆ। ਆਹ ਦੇਖੋ, ਜਿੱਥੇ ਕਿਤੇ ਪਰਾਲੀ ਘੱਟ ਆ ਉੱਥੇ ਹਰਿਆਈ ਜ਼ਿਆਦਾ ਦਿਖਦੀ ਆ। ਜ਼ੂਮ ਕਰਕੇ ਦੇਖੋ ਕਿੰਨੀ ਸੋਹਣੀ ਕਣਕ ਜਿਹੜੀ ਆ। ਐਵਰੇਜ ਇਹ 'ਚ ਬੀ ਜਿਹੜਾ ਸੀਗਾ ਉਹ ਲਗਭਗ ਪਹਿਲਾਂ ਵੀ ਦੱਸਦੇ ਆ ਵੀ ਆਪਣਾ 35 ਕਿੱਲੋ ਜਾਂ ਥੋੜ੍ਹਾ ਜਿਹਾ ਇਸ ਤੋਂ ਵੀ ਘੱਟ ਹੋ ਸਕਦਾ ਕਿਰਿਆ ਹੋਵੇ। ਆਹ ਦੇਖੋ ਜਿਵੇਂ ਕਣਕ ਦਾ ਰੰਗ ਢੰਗ ਬਹੁਤ ਸੋਹਣਾ ਆ। ਹੁਣ ਉੱਤੋਂ ਮੁਰਝਾ ਰਹੀ ਆ ਕਣਕ ਨਾ, ਤੇ ਉਹਦਾ ਕਰਕੇ ਹੁਣ ਇਹਨੂੰ ਅਸੀਂ ਪਾਣੀ ਦੇ ਦੇਣਾ ਆ। ਧੰਨਵਾਦ ਜੀ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ। Thank you ਜੀ।